ਜੈ ਗੁਰਦੇਵ, ਧੰਨ ਗੁਰਦੇਵ। ਸਭ ਤੋਂ ਪਹਿਲਾਂ ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਬਾਦ ਦਿੰਦੇ ਹਾਂ। ਔਰ ਗੁਰੂ ਪਿਆਰੇ ਸਾਧ ਸੰਗਤ ਜੀ, ਆਓ ਅੱਜ ਜੋ ਸਤਿਗੁਰੂ ਰਵਿਦਾਸ ਚੌਂਕ ਦੇ ਹਾਲਾਤ ਹਨ ਜੋ ਬਹੁਤ ਹੀ ਤਰਸਯੋਗ ਹਨ। ਸੋ ਇਹ ਦੇਖ ਸਕਦੇ ਹੋ ਜੋ ਗਮਲਿਆਂ ਦੇ ਵਿੱਚ ਜਾਂ ਚੌਂਕ ਦੇ ਵਿੱਚ ਬਹੁਤ ਸੋਹਣੇ ਸੋਹਣੇ ਫੁੱਲ ਲਗਾਏ ਹੋਏ ਸੀ, ਅੱਜ ਇੱਕ ਵੀ ਫੁੱਲ ਦਾ ਬੂਟਾ ਦਿਸਦਾ ਨਹੀਂ ਹੈ। ਇਹ ਗਮਲੇ ਜੋ ਪਿਛਲੇ ਸਾਲ ਫੁੱਲਾਂ ਨਾਲ ਭਰੇ ਹੋਏ ਸੀ ਅਤੇ ਇਹਦੀ ਹਰ ਰੋਜ਼ ਤਕਰੀਬਨ ਹਰ ਰੋਜ਼ ਪਾਣੀ ਲਾਈਦਾ ਸੀ ਫੁੱਲ ਬੂਟਿਆਂ ਨੂੰ ਅਤੇ ਬਹੁਤ ਸੋਹਣੇ ਲੱਗੇ ਹੋਏ ਸੀ ਫੁੱਲ। ਪਰ ਮੌਕੇ ਦੀ ਜੋ ਪ੍ਰਸ਼ਾਸਨ ਆ ਉਹਨਾਂ ਵੱਲੋਂ ਇਹ ਦੇਖੋ ਇਸ ਦੇ ਹਾਲਾਤ ਕਿਹੋ ਜਿਹੇ ਹੋਏ ਹਨ। ਕੋਈ ਸਾਫ਼ ਸਫਾਈ ਨਹੀਂ, ਤਾਰਾਂ ਵੀ ਉੱਦਾਂ ਹੀ ਖਿਲ ਰਹੀਆਂ ਪਈਆਂ। ਦੇਖੋ ਕਿਸੇ ਜੋ ਗਿਆਰਾਂ ਫਰਵਰੀ ਨੂੰ ਸ਼ੋਭਾ ਯਾਤਰਾ ਬੂਟਾ ਮੰਡੀ ਦੇ ਵਿੱਚ ਹਜ਼ਾਰਾਂ ਨਹੀਂ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤ ਹੁੰਦੀ ਹੈ ਔਰ ਇਸ ਚੌਂਕ ਦੇ ਵਿੱਚ ਜੋ ਲੇਡੀਜ਼ ਆ, ਬੀਬੀਆਂ ਭੈਣਾਂ ਹਨ, ਉਹ ਚੌਂਕ ਦੇ ਵਿੱਚ ਖੜ੍ਹ ਕੇ ਵਿਸ਼ਾਲ ਸ਼ੋਭਾ ਯਾਤਰਾ ਦੇਖਦੀਆਂ। ਪਰ ਤੁਸੀਂ ਦੇਖ ਸਕਦੇ ਹੋ ਚੌਂਕ ਦੇ ਹਾਲਾਤ, ਕੋਈ ਸਾਫ਼ ਸਫਾਈ ਨਹੀਂ ਹੈ, ਕੋਈ ਕੁਛ ਨਹੀਂ ਹੈ। ਇਹ ਕੱਲ੍ਹ ਰਾਤ ਦੀ ਵੀਡੀਓ ਬਣਾਈ ਗਈ ਹੈ। ਸੋ ਆਪ ਦੇਖੋ ਕਿਵੇਂ ਚੌਂਕ ਦਾ ਬਹੁਤ ਹੀ ਮਾੜਾ ਹਾਲ ਬਣਿਆ ਹੋਇਆ। ਇਹ ਜੋ ਫੁੱਲ ਬੂਟੇ ਆਪ ਜੀ ਨੂੰ ਦਿਸ ਰਹੇ ਆ, ਇਹ ਵੀ ਪਿਛਲੇ ਸਾਲ ਦੇ ਲੱਗੇ ਹੋਏ ਆ। ਕੋਈ ਸਰਕਾਰ ਵੱਲੋਂ, ਕੋਈ ਆਪਣੇ ਵੱਲੋਂ ਕੋਈ ਨਹੀਂ ਲਗਾਇਆ ਗਿਆ। ਸੋ ਤੁਸੀਂ ਦੇਖ ਸਕਦੇ ਹੋ ਇਸ ਦੀ ਸੇਵਾ ਸਾਂਭ ਸੰਭਾਲ ਤਾਂ ਬੰਦ ਕੀਤੀ ਸੀ ਕਿ ਇਸ ਨੂੰ ਹਰ ਪੰਜ ਸੱਤ ਦਿਨ, ਦਸਾਂ ਦਿਨਾਂ ਬਾਅਦ ਪੱਟ ਦਿੱਤਾ ਜਾਂਦਾ। ਇਹ ਦੇਖੋ ਕਿੱਡਾ ਵੱਡਾ ਢੱਕਣ ਜੋ ਕਿੰਨਾ ਉੱਚਾ ਰੱਖਿਆ ਗਿਆ ਹੈ, ਉਸਦੀ ਵੀ ਕੋਈ ਟਾਈਮਿੰਗ ਨਹੀਂ, ਭਾਵ ਕੋਈ ਸੈਟਿੰਗ ਕਰਕੇ ਨਹੀਂ ਲਗਾਇਆ ਗਿਆ, ਬਹੁਤ ਉੱਚਾ ਲਗਾਇਆ ਹੋਇਆ ਹੈ। ਜੋ ਉੱਚਾ ਨੀਵਾਂ ਥਾਂ ਹੋਣ ਕਾਰਨ ਸੰਗਤ ਨੂੰ ਬੈਠਣ ਉੱਠਣ ਦੀ ਜਾਂ ਖੜ੍ਹਨ ਦੀ ਤੰਗੀ ਹੋਵੇਗੀ। ਘਾਹ ਵੀ ਦੇਖੋ ਕਿਵੇਂ ਸੁੱਕ ਚੁੱਕਾ ਵਿੱਚੋਂ, ਅਤੇ ਜਿਹੜੇ ਗਮਲੇ ਆ ਉਹ ਤਾਂ ਬਿਲਕੁਲ ਕਿਸੇ ਵੀ ਗਮਲੇ ਦੇ ਵਿੱਚ ਕੋਈ ਵੀ ਬੂਟਾ ਲੱਗਾ ਨਹੀਂ ਹੈ, ਵਿੱਚ ਜਾਨਵਰ ਮਰੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਔਰ ਸਾਫ਼ ਸਫਾਈ ਦਾ ਤਾਂ ਕੋਈ ਨਾਮੋ ਨਿਸ਼ਾਨ ਹੀ ਨਹੀਂ ਹੈ, ਵਿੱਚ ਇੰਨਾ ਕੁ ਗੰਦ ਪਾਇਆ ਹੋਇਆ। ਇਹ ਜੋ ਪੁਰਾਣੀਆਂ ਵੀਡੀਓ ਦੇਖ ਸਕਦੇ ਹੋ, ਇਹ ਖੱਬੇ ਪਾਸੇ ਜੋ ਅੱਜ ਦੀ ਵੀਡੀਓ ਹੈ ਔਰ ਸੱਜੇ ਪਾਸੇ ਪੁਰਾਣੀ ਜੋ ਗਮਲਿਆਂ ਦੇ ਵਿੱਚ ਫੁੱਲ ਲੱਗੇ ਹੋਏ ਆ।
ਸੋ ਦੇਖੋ ਕਿਵੇਂ ਬੂਟੇ ਇੱਧਰ ਖੱਬੇ ਪਾਸੇ ਦੇਖ ਰਹੇ ਹੋ ਤੁਸੀਂ, ਆ ਜਿਹੜੇ ਗਮਲੇ ਦਿਖਾਲ ਰਹੇ ਆਪ ਜੀ ਨੂੰ, ਉਹ ਸੁੱਕੇ ਬਿਲਕੁਲ, ਤੇ ਸੱਜੇ ਪਾਸੇ ਹਰਿਆ ਭਰਿਆ। ਇਹ ਪਿਛਲੇ ਸਾਲ ਦੀਆਂ ਫੋਟੋਆਂ। ਔਰ ਬਾਹਰ ਬਾਹਰ ਦੇਖੋਗੇ ਤੁਸੀਂ, ਖੱਬੇ ਪਾਸੇ ਦੇਖੋ, ਟਾਈਲਾਂ ਵੀ ਬਿਲਕੁਲ ਟੁੱਟੀਆਂ ਹੋਈਆਂ। ਚੌਂਕ ਦੇ ਇੰਨੇ ਕੁ ਹਾਲਾਤ ਮਾੜੇ ਆ, ਕੋਈ ਸਾਫ਼ ਸਫਾਈ ਨਹੀਂ। ਇਹਨਾਂ ਦਿਨਾਂ ਵਿੱਚ ਵੀ ਜੇ ਪ੍ਰਸ਼ਾਸਨ ਕੋਈ ਕਰਮਚਾਰੀ ਨਹੀਂ ਰੱਖ ਸਕਦਾ ਤੇ ਇਹਨਾਂ ਨੇ ਰੱਖਣੇ ਕਦੋਂ ਆ? ਇਹਨਾਂ ਨੇ ਰੱਖਣੇ ਕਦੋਂ ਆ? ਵੀ ਗਮਲਿਆਂ ਦੀ ਦੇਖਭਾਲ ਕਰਨ, ਪਾਣੀ ਲਗਾਉਣ ਵਾਸਤੇ ਇੰਨੇ ਮਾਲੀ ਲੱਗੇ ਹੋਏ ਆ, ਇੰਨੇ ਸਰਵਿਸਮੈਨ ਲੱਗੇ ਹੋਏ ਆ, ਇੰਨੇ ਦੂਰੇ ਉੱਤੇ ਲੱਗੇ ਆ, ਕਾਹਦੇ ਵਾਸਤੇ? ਸੱਜੇ ਪਾਸੇ ਦੇਖੋ ਹਰਿਆ ਭਰਿਆ ਚੌਂਕ ਹੈ ਔਰ ਖੱਬੇ ਪਾਸੇ ਦੇਖੋ ਤੁਸੀਂ ਕਿਵੇਂ ਅੱਜ ਦੇ ਹਾਲਾਤ ਹਨ ਚੌਂਕ ਦੇ ਵਿੱਚ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਹਾਂ ਕਿ ਇਸ 'ਤੇ ਜਲਦ ਤੋਂ ਜਲਦ ਧਿਆਨ ਦਿੱਤਾ ਜਾਵੇ ਔਰ ਇਸ ਦੀ ਸਾਫ਼ ਸਫਾਈ ਕਰਕੇ ਇਸ ਨੂੰ ਬਹੁਤ ਸੁੰਦਰ ਬਣਾਇਆ ਜਾਵੇ। ਜੈ ਗੁਰਦੇਵ, ਧੰਨ ਗੁਰਦੇਵ ਜੀ।